ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੀ ਹੈ ਸੂਟ ਲੈ ਕੇ ਆਏ ਆਂਗੇ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। 9613500079 ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਜੋ ਫਸਟ ਸੂਟ ਦਿਖਾ ਰਹੀ ਹਾਂ, ਇਹ ਆਪਣੇ ਆਰਡਰ ਦੇ ਸੂਟ ਨੇ, ਸਾਰੇ ਵਿਦ ਸਟਿਚਿੰਗ ਹੋ ਕੇ ਜਾ ਰਹੇ ਨੇ। ਇਹ ਦੇਖੋ, ਜੋ ਫਸਟ ਸੂਟ ਹੈ ਇਹ ਬਨਾਰਸੀ ਸੂਟ ਹੈ, ਪਿਓਰ ਜਾਰਜਟ ਤੇ ਆਪਣਾ ਇਹ ਬਨਾਰਸੀ ਸੂਟ ਹੈ, ਪਿਓਰ ਦਾ ਸੂਟ ਹੈ ਇਹ ਆਪਣਾ ਬਨਾਰਸੀ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ, ਇਹ ਬਹੁਤ ਜ਼ਿਆਦਾ ਸੋਹਣਾ ਬਨਾਰਸੀ ਸੂਟ ਹੈਗਾ, ਕਲਰ ਬਹੁਤ ਸੋਹਣਾ। ਤੁਸੀਂ ਇੱਦਾਂ ਪਿਓਰ ਦੇ ਸੂਟ ਵੀ ਨੇ ਕੀ ਹੈ ਰੈਡੀ ਕਰਵਾ ਸਕਦੇ ਹੋ, ਸਟਿਚਿੰਗ ਸਾਡੇ ਤੋਂ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਦੇਖੋ ਪਿਓਰ ਦਾ ਸੂਟ ਹੈ ਇਹ। ਨੈਕ ਦੇਖੋ, ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਬਣਾਇਆ ਸੀ, ਲੇਸ ਦੇ ਕੇ ਵਿੱਚ ਬਹੁਤ ਹੀ ਪਿਆਰੇ ਸੋਹਣੇ ਸੋਹਣੇ ਬਟਨ ਦਿੱਤੇ ਨੇ। ਤੇ ਇੱਧਰ ਦੇਖੋ ਚਾਕਾਂ ਤੇ ਬਹੁਤ ਹੀ ਬਰੀਕ ਇੱਦਾਂ ਲੇਸ ਦਿੱਤੀ ਹੈਗੀ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ। ਪਿਓਰ ਬਨਾਰਸੀ ਜਾਰਜਟ ਦਾ ਸੂਟ ਹੈ ਇਹ। ਨਾਲ ਦੇਖੋ ਪਿਓਰ ਦੀ ਇਹਦੀ ਬਾਟਮ ਤੇ ਇਹਦਾ ਦੁਪੱਟਾ ਦੇਖੋ, ਬਹੁਤ ਜ਼ਿਆਦਾ ਹੈਵੀ ਦੁਪੱਟਾ ਪਿਓਰ ਦਾ। ਪਿਓਰ ਬਨਾਰਸੀ ਸੂਟ ਆ, ਫੁੱਲ ਹੈਵੀ ਆ ਦੇਖੋ ਇਹ, ਬਹੁਤ ਵਧੀਆ। ਇਹ ਸੂਟਾਂ ਦਾ ਪ੍ਰਾਈਸ ਕੀ ਆ, ਥੋੜਾ ਅਪ ਹੁੰਦਾ ਹੈਗਾ। ਇਹ ਦੇਖੋ ਫੁੱਲ ਹੈਵੀ, ਦੇਖੋ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਸ਼ਾਨਦਾਰ ਦੁਪੱਟਾ ਦੇਖੋ। ਇਹ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਕਿੰਨੀ ਕੁ ਰੇਂਜ ਤੱਕ ਇਹ ਲੈਣਾ ਚਾਹੁੰਦੇ ਹੋਗੇ, ਅਸੀਂ ਤੁਹਾਨੂੰ ਉੱਦਾਂ ਪ੍ਰੋਵਾਈਡ ਕਰ ਦਾਂਗੇ। ਇਹ ਫੁੱਲ ਹੈਵੀ ਆ, ਕਿਉਂਕਿ ਇਹਦਾ ਦੁਪੱਟਾ ਬਹੁਤ ਜ਼ਿਆਦਾ ਹੈਵੀ ਹੈ, ਇਸ ਲਈ ਇਹਦਾ ਪ੍ਰਾਈਸ ਕੀ ਆ ਥੋੜਾ ਅਪ ਹੈਗਾ। ਤੁਸੀਂ ਜਿੰਨੇ ਤੱਕ ਕਹੋਗੇ ਉਨੇ ਤੱਕ ਮਿਲ ਜਾਣਗੇ। ਇਹ ਪਿਓਰ ਬਨਾਰਸੀ ਦਾ, ਤੁਸੀਂ ਕਲਰ ਦੱਸ ਸਕਦੇ ਹੋ ਕਿਹੜੇ ਕਲਰ ਲੈਣਾ ਚਾਹੁੰਦੇ ਹੋਗੇ। ਵੈਸੇ ਮੋਸਟਲੀ ਇਹਨਾਂ 'ਚ ਸਾਰੇ ਕੀ ਆ ਥੋੜ੍ਹੇ ਜਿਹੇ ਡਾਰਕ ਸ਼ੇਡ ਹੀ ਹੁੰਦੇ ਨੇ, ਪਰ ਡਾਰਕ ਵੀ ਵਧੀਆ ਪਿਓਰ ਵਾਲੇ ਕਲਰ ਹੁੰਦੇ ਨੇ ਇਹ। ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂਗੀ, ਇਹ ਵੀ ਬਹੁਤ ਸੋਹਣਾ ਆਪਣਾ ਸੂਟ ਆ। ਮਤਲਬ ਇਹ ਸਿਰਫ ਤੁਹਾਨੂੰ ਆਈਡੀਆ ਦੇ ਰਿਹਾ ਕਿ ਤੁਸੀਂ ਇੱਦਾਂ ਵੀ ਸਾਡੇ ਤੋਂ ਪਿਓਰ ਦੇ ਬਨਾਰਸੀ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ ਸਟਿਚਿੰਗ। ਤੇ ਇਹਦੇ ਦੁਪੱਟੇ ਤੇ ਵੀ ਆਪਾਂ ਨੇ ਕੀ ਆ ਫੋਰ ਸਾਈਡ ਕੀ ਇੱਦਾਂ ਲੇਸ ਦੇ ਕੇ ਆਪਾਂ ਨੇ ਇਹਦੀ ਫਿਨਿਸ਼ਿੰਗ ਕੀਤੀ ਹੈ ਬਹੁਤ ਸੋਹਣੀ ਦੁਪੱਟੇ ਦੀ। ਵੈਸੇ ਅਗਰ ਜ਼ਰੂਰਤ ਹੈ ਨਹੀਂ, ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਉਹ ਕਰਵਾ ਵੀ ਸਕਦੇ ਹੋ ਲੇਸ, ਨਹੀਂ ਤਾਂ ਵੈਸੇ ਦੁਪੱਟੇ ਦੀ ਆਪਦੀ ਉਹ ਗ੍ਰੇਸ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਪਿਓਰ ਔਰਗੈਂਜ਼ਾ ਤੇ ਬਣਿਆ ਹੋਇਆ, ਪਿਓਰ ਔਰਗੈਂਜ਼ਾ ਤੇ ਸੂਟ ਹੈ ਇਹ ਆਪਣਾ। ਇਹ ਦੇਖੋ ਸਾਰਾ ਦਬਕਾ ਕੱਟਦਾਣਾ ਸਿੱਪੀ ਦਾ ਆਪਣਾ ਕੰਮ ਹੋਇਆ ਹੋਇਆ, ਟੋਟਲੀ ਹੈਂਡ ਵਰਕ ਦਾ ਕੰਮ ਹੈ ਇਹ, ਸਾਰਾ ਹੈਂਡ ਵਰਕ ਦਾ ਕੰਮ ਹੈ ਇਹ ਟੋਟਲੀ। ਬਹੁਤ ਸੋਹਣਾ ਦੇਖੋ ਇਹ ਸੂਟ ਲੱਗ ਰਿਹਾ, ਫੁੱਲ ਫਰੰਟ ਹੈਵੀ ਹੈ। ਇਹਨੂੰ ਤੁਸੀਂ ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹ ਆਪਣਾ ਪਿਓਰ ਤੇ ਰੈਡੀ ਹੋਇਆ ਹੋਇਆ, ਪਿਓਰ ਔਰਗੈਂਜ਼ਾ ਤੇ। ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋਗੇ, ਪਰ ਪਿਓਰ ਤੇ ਆ, ਟੋਟਲੀ ਹੈਂਡ ਵਰਕ ਦਾ ਕੰਮ ਆ। ਨੀਚੇ ਘੇਰ ਦਾ ਕੰਮ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਸ਼ਾਨਦਾਰ ਕੰਮ ਆ। ਤੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ, ਹੈਂਡ ਵਰਕ ਦਾ ਜਿਹੜਾ ਕੰਮ ਆ ਕਿੰਨਾ ਸੋਹਣਾ ਸਫਾਈ ਤੇ ਹੋਇਆ ਹੋਇਆ। ਟੋਟਲੀ ਦਬਕਾ ਕੱਟਦਾਣਾ ਸਿੱਪੀ ਦਾ ਕੰਮ ਆ। ਤੇ ਨਾਲ ਇਹ ਦੇਖੋ ਇਹਦੀ ਬਾਟਮ ਤੇ ਕੰਮ ਕੀਤਾ ਆਪਾਂ ਨੇ, ਬਾਟਮ ਵੀ ਬਹੁਤ ਸੋਹਣੀ ਆ ਦੇਖੋ, ਫੁੱਲ ਉੱਪਰ ਤੱਕ ਕੇ ਬਾਟਮ ਤੇ ਕੰਮ ਹੋਇਆ ਹੋਇਆ ਦੇਖੋ। ਇੱਦਾਂ ਮੂਹਰੀਆਂ ਹੋ ਗਈਆਂ ਇਹਦੀਆਂ ਤੇ ਉੱਪਰ ਨੂੰ ਇੱਦਾਂ ਜਾ ਰਹੇ ਨੇ।
ਬਹੁਤ ਸੋਹਣਾ ਕੰਮ ਲੱਗ ਰਿਹਾ, ਮੂਹਰੀਆਂ ਦਾ ਵੀ ਬਹੁਤ ਸੋਹਣਾ ਸ਼ਾਨਦਾਰ ਕੰਮ ਆ। ਦੇਖੋ ਇਹਦਾ ਬਾਟਮ ਤੇ ਵੀ ਨਾਲ ਦੇਖੋ ਇਹਦੇ ਦੁਪੱਟਾ ਸੀਗਾ, ਦੁਪੱਟੇ ਦੇ ਵਿੱਚ ਸਾਰੇ ਕਿਤੇ ਆਪਾਂ ਨੇ ਕੀ ਬੂਟੀ ਪਵਾਈ ਹੈਗੀ। ਬਹੁਤ ਸੋਹਣਾ ਲੱਗ ਰਿਹਾ ਸੂਟ ਵੀ, ਬਹੁਤ ਜ਼ਿਆਦਾ ਵਧੀਆ। ਸਾਰੇ ਦੁਪੱਟੇ 'ਚ ਦੇਖੋ ਇਦਾਂ ਬੂਟੀ ਪਾ ਕੇ ਤੇ ਨਾਲ ਕੀ ਆਪਾਂ ਨੇ ਬਹੁਤ ਹੀ ਛੋਟੀ ਛੋਟੀ ਆਪਾਂ ਨੇ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਲੇਸ ਕੀ ਲਗਵਾ ਸਕਦੇ ਹੋ। ਇਹ ਲਾਈਟ weight ਆਪਾਂ ਨੇ ਲੇਸਾਂ ਲਾਈਆਂ ਨੇ ਟੋਟਲੀ। ਬਹੁਤ ਸੋਹਣਾ ਸੂਟ ਲੱਗ ਰਿਹਾ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਕਿਸੇ ਵੀ ਕਲਰ ਜਾਂ ਕਿਸੇ ਵੀ ਸਟੱਫ ਤੇ ਇਹਦਾ ਆਰਡਰ ਦੇ ਸਕਦੇ ਹੋ ਤੁਸੀਂ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ ਸੈਮੀ ਕਰੇਪ ਤੇ ਆ। ਇਹ ਸੈਮੀ ਦੀ ਕਰੇਪ ਆ। ਇਹ ਦੇਖੋ, ਇਹ ਹੈ ਪਰ ਇਹ ਵੀ ਟੋਟਲੀ ਹੈਂਡ ਵਰਕ ਦਾ ਕੰਮ ਆ, ਪਰ ਇਹ ਸੈਮੀ ਕਰੇਪ ਤੇ ਰੈਡੀ ਹੋਇਆ। ਇਹ ਥੋੜਾ ਆਪਾਂ ਨੇ ਲਾਈਟ weight ਕੰਮ ਕੀਤਾ, ਤੁਸੀਂ ਇਦਾਂ ਲਾਈਟ weight ਵੀ ਕੰਮ ਕੀ ਆ ਰੈਡੀ ਕਰਵਾ ਸਕਦੇ ਹੋ। ਇਹ ਦੇਖੋ, ਇਹਦੇ ਵਿੱਚ ਥ੍ਰੈਡ, ਕੱਟ ਦਾਣਾ ਤੇ ਆਰੀ ਵਰਕ ਆ ਜਿਹੜਾ ਯੂਜ਼ ਕੀਤਾ ਹੋਇਆ ਹੈਗਾ ਤੇ ਦਬਕੇ ਦਾ ਹਲਕਾ ਜਿਹਾ ਕੰਮ ਹੋਇਆ ਹੋਇਆ। ਦੇਖੋ ਬਹੁਤ ਸੋਹਣਾ ਕੰਮ ਆ, ਪਰ ਹੈ ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਆ ਤੇ ਬਹੁਤ ਸੋਹਣਾ ਦੇਖੋ ਆਪਾਂ ਨੇ ਨੈਕ ਦਾ ਡਿਜ਼ਾਈਨ ਬਣਾਇਆ ਨਾਲ ਲੇਸ ਦੇ ਕੇ। ਇਹ ਦੇਖੋ ਇਦਾਂ ਇਹਦੇ ਆਪਾਂ ਨੇ ਚਾਕਾਂ ਤੇ ਫਿਨਿਸ਼ਿੰਗ ਕੀਤੀ ਹੈ। ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ। ਦੇਖੋ ਥੋੜਾ ਵਰਕ ਪਰ ਫਿਰ ਵੀ ਬਹੁਤ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ ਇਹ। ਤੇ ਨਾਲ ਇਹਦੇ ਆਪਾਂ ਨੇ ਕੀ ਇਦਾਂ ਬਾਟਮ ਰੈਡੀ ਕੀਤੀ ਆ। ਇਹ ਇਹਦਾ ਦੁਪੱਟਾ, ਦੁਪੱਟਾ ਪਿਓਰ ਔਰਗੈਂਜ਼ਾ ਦਾ, ਦੁਪੱਟਾ ਪਿਓਰ ਔਰਗੈਂਜ਼ਾ ਦਾ ਗਾ। ਇਹਦੇ ਤੇ ਵੀ ਹੈਂਡ ਵਰਕ ਹੋਇਆ ਹੋਇਆ। ਇਹਦੇ ਦੇਖੋ ਫੋਰ ਸਾਈਡ ਤੇ ਇਦਾਂ ਕੰਮ ਕਰਵਾਇਆ ਆਪਾਂ ਨੇ, ਇਦਾਂ ਫੋਰ ਸਾਈਡ ਤੇ। ਇਹ ਦੇਖੋ ਨਾਲ ਦੇਖੋ ਬਹੁਤ ਸੋਹਣੀ ਦੇਖੋ ਆਪਾਂ ਨੇ ਡਬਲ ਲੇਸ ਦਿੱਤੀ, ਇੱਕ ਉੱਪਰ ਲੇਸ ਦਿੱਤੀ ਹੈ ਤੇ ਨੀਚੇ ਫਿਨਿਸ਼ਿੰਗ ਕੀਤੀ ਹੈ। ਦੇਖੋ ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਇਹ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਵੀ ਹੈਂਡ ਵਰਕ ਦਾ ਕੰਮ ਆ। ਅਗਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਆਪਣਾ ਆਰਡਰ ਦੇ ਸਕਦੇ ਹੋਗੇ। ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਕਹਿ ਲਓ ਸੂਟ ਹੈਗਾ ਅੱਜ ਦਾ। ਇਹ ਦੇਖੋ ਬਹੁਤ ਹੈਵੀ ਸੂਟ ਹੈ ਇਹ, ਫੁੱਲ ਹੈਵੀ ਸੂਟ। ਇਹ ਦੇਖੋ ਇਹ ਹੈਗਾ ਪਿਓਰ ਤੇ, ਇਹ ਆਪਣਾ ਪਿਓਰ ਔਰਗੈਂਜ਼ਾ ਤੇ ਕੰਮ ਹੋਇਆ ਹੋਇਆ, ਪਿਓਰ ਔਰਗੈਂਜ਼ਾ ਤੇ ਕੰਮ ਆ, ਟੋਟਲੀ ਹੈਂਡ ਵਰਕ ਦਾ ਕੰਮ ਆ ਸਾਰਾ। ਫਰੰਟ ਦੇਖੋ ਆਪਣੀ ਹੈਵੀ ਆ, ਟੋਟਲੀ ਹੈਂਡ ਵਰਕ ਦਾ ਕੰਮ ਆ। ਇਹਦੇ ਵਿੱਚ ਕੱਟ ਦਾਣਾ, ਆਰੀ, ਥ੍ਰੈਡ ਸਾਰਾ ਆਪਣਾ ਦਬਕਾ ਯੂਜ਼ ਹੋਇਆ ਹੋਇਆ, ਬਹੁਤ ਸਿੱਪੀ ਲੱਗੀ ਹੋਈ ਆ, ਟੋਟਲੀ ਹੈਂਡ ਵਰਕ ਦਾ ਕੰਮ ਆ। ਮੈਂ ਥੱਲੇ ਤੋਂ ਤੁਹਾਨੂੰ ਪ੍ਰੋਪਰ ਦਿਖਾਵਾਂਗੀ ਘੇਰ ਤੋਂ, ਤੁਸੀਂ ਫਿਨਿਸ਼ਿੰਗ ਚੈੱਕ ਕਰੋ ਸੂਟ ਦੀ। ਬਹੁਤ ਵਧੀਆ ਹੈਵੀ ਵਰਕ ਤੇ ਲਾਈਟ weight work ਆ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ। ਕਲਰ ਦੇਖੋ ਕਿੰਨਾ ਸੋਹਣਾ, ਪਿਓਰ ਤੇ ਹੈ ਇਹ ਆਪਣਾ ਫੁੱਲ। ਦੇਖੋ ਇਹਦੀਆਂ ਬਾਹਾਂ ਹੈਵੀ ਨੇ। ਮੈਂ ਥੋੜਾ ਨੇੜੇ ਤੋਂ ਪੂਰਾ ਫਰੰਟ ਤੁਹਾਨੂੰ ਦਿਖਾਵਾਂਗੀ ਵੀ ਕਿੰਨਾ ਸੋਹਣਾ ਹੈਵੀ ਸੂਟ ਹੈ ਇਹ ਆਪਣਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ। ਤੇ ਇਹਦੇ ਨਾਲ ਕੀ ਆ, ਪਿਓਰ ਕਰੇਪ ਦੀ ਆਪਣੀ ਬਾਟਮ ਹੈ, ਪਿਓਰ ਦੀ ਕਰੇਪ ਦੀ ਬਾਟਮ ਹੈ ਤੇ ਬਾਟਮ ਤੇ ਵੀ ਦੇਖੋ ਇਦਾਂ ਆਪਣਾ ਪੂਰਾ ਵਰਕ ਹੋਇਆ ਹੋਇਆ ਉੱਪਰ ਤੱਕ, ਦੇਖੋ ਹੈਂਡ ਵਰਕ ਦਾ। ਪਿਓਰ ਕਰੇਪ ਦੀ ਬਾਟਮ ਹੈ, ਦੇਖੋ ਸਾਰਾ ਫੁੱਲ ਮਤਲਬ ਬਾਟਮ ਜਿਹੜੀ ਹੈਵੀ ਬਾਟਮ ਵਰਕ ਹੋਈ ਹੈ। ਦੇਖੋ ਫੁੱਲ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਹੈ ਇਹ, ਬਹੁਤ ਹੀ ਜ਼ਿਆਦਾ ਵਧੀਆ ਸੂਟ ਹੈ ਇਹ। ਫੁੱਲ ਹੈਵੀ ਮਤਲਬ ਸੂਟ ਹੈ, ਜਿੱਦਾਂ ਬਰੀ ਵਗੈਰਾ 'ਚ ਰੱਖਣਾ ਤਾਂ ਇਹ ਸੂਟ ਮਤਲਬ ਬਹੁਤ ਜ਼ਿਆਦਾ ਬੈਸਟ ਆਪਸ਼ਨ ਹੈਗੀ। ਤੇ ਇਹਦੇ ਨਾਲ ਦੇਖੋ ਆਪਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਗਾ, ਪਿਓਰ ਔਰਗੈਂਜ਼ਾ ਦਾ। ਸਾਰੇ ਦੁਪੱਟੇ 'ਚ ਵੀ ਦੇਖੋ ਵਰਕ ਹੋਇਆ ਹੋਇਆ, ਟੋਟਲੀ ਸਾਰਾ ਹੈਂਡ ਵਰਕ ਦਾ ਕੰਮ ਆ। ਸਾਰੇ ਦੁਪੱਟੇ 'ਚ ਵੀ ਦੇਖੋ ਵਰਕ ਹੋਇਆ ਗਾ ਸਾਰੇ ਦੁਪੱਟੇ 'ਚ। ਫਿਰ ਦੇਖੋ ਇਦਾਂ ਆਪਾਂ ਨੇ ਦੁਪੱਟੇ ਦੇ ਇਦਾਂ ਫਿਨਿਸ਼ਿੰਗ ਕੀਤੀ ਹੈ, ਨਾਲ ਦੇਖੋ ਆਪਾਂ ਨੇ ਇਹ ਲੇਸ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵੀ ਕਿੰਨੀ ਜ਼ਿਆਦਾ ਸੋਹਣੀ ਸ਼ਾਨਦਾਰ ਫਿਨਿਸ਼ਿੰਗ ਆ। ਪਿਓਰ ਔਰਗੈਂਜ਼ਾ ਦਾ ਸੂਟ ਹੈ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਦੇਖੋ ਇਹਦੇ ਕਾਰਨਰ ਤੇ ਇਦਾਂ ਬੜੇ ਬੜੇ ਫਲਾਵਰ ਬਣੇ ਹੋਏ ਨੇ, ਨਾਲੇ ਫੋਰ ਸਾਈਡ ਵਰਕ, ਨਾਲੇ ਸਾਰੀ ਵਿੱਚ ਇਹਦੇ ਦੁਪੱਟੇ ਦੇ ਵਿੱਚ ਕੀ ਬੂਟੀ ਬਣੀ ਹੋਈ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਸੂਟ ਲਈ ਦੇਖੋ ਸਾਨੂੰ ਘੱਟੋ ਘੱਟ ਤੁਹਾਨੂੰ ਕੀ 2-2.5 ਮਹੀਨੇ ਦੇਣੇ ਪੈਣਗੇ, ਫਿਰ ਇਹ ਸੂਟ ਰੈਡੀ ਹੁੰਦਾ ਗਾ। ਅਗਰ ਕੋਈ ਵੀ ਰੈਡੀ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਕਰਵਾ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ। ਕਲਰ ਤੁਸੀਂ ਆਪਦੀ ਪਸੰਦੀਦਾ ਕਰਵਾ ਸਕਦੇ ਹੋ, ਜਿਹੜੇ ਵੀ ਕਲਰ ਤੇ ਕਰਵਾਉਣਾ, ਤੇ ਸਟੱਫ ਵੀ ਤੁਸੀਂ ਜਿੱਦਾਂ ਦਾ ਲਾਈਕ ਕਰੋ, ਕਿਉਂਕਿ ਜਦੋਂ ਇੰਨਾ ਆਪਣਾ ਹੈਵੀ ਹੈਂਡ ਵਰਕ ਦਾ ਸੂਟ ਆ ਤਾਂ ਇਹ ਪਿਓਰ ਦੇ ਸਟੱਫ ਤੇ ਹੀ ਵਧੀਆ ਲੱਗਦਾ। ਦੇਖੋ ਜਦੋਂ ਆਪਾਂ ਇੰਨਾ ਹੈਵੀ ਵਰਕ ਕਰਵਾ ਰਹੇ ਹਾਂਗੇ। ਤੇ ਇਹ ਆਪਣਾ ਸਟਿਚਿੰਗ ਹੋਇਆ ਹੋਇਆ ਸੂਟ ਆ ਤੇ ਨਾਲ ਦੇਖੋ ਇਹਦੇ ਆਪਣੇ ਚਾਕਾਂ ਤੇ ਇਦਾਂ ਫਿਨਿਸ਼ਿੰਗ ਕੀਤੀ ਆ, ਇਹਦੀ ਫਿਨਿਸ਼ਿੰਗ ਆ। ਦੇਖੋ ਬਹੁਤ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ ਵਧੀਆ। ਤੇ ਜੋ ਨੈਕਸਟ ਸੂਟ ਮੈਂ ਦਿਖਾ ਰਹੀ ਹਾਂਗੀ, ਇਹ ਦੇਖੋ ਇਹ ਸੇਮ ਹੀ ਆ ਪਰ ਇਹ ਕਲਰ ਦਾ ਫਰਕ ਆ ਬਸ। ਇਹ ਸਾਰੇ ਆਪਣੇ ਆਰਡਰ ਦੇ ਸੂਟ ਨੇ। ਇਹ ਦੇਖੋ ਇਹ ਵੀ ਸੇਮ ਉਹੀ ਆ ਬਟ ਕਲਰ ਦਾ ਫਰਕ ਆ। ਦੇਖੋ ਇਹ ਇਸ ਕਲਰ 'ਚ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਫੁੱਲ ਹੈਵੀ ਹੈ। ਇਹ ਵਿਦਆਊਟ ਸਟਿਚਿੰਗ ਆਪਣਾ ਜਾ ਰਿਹਾ। ਇਹ ਦੇਖੋ ਫੁੱਲ ਹੈਵੀ ਫਰੰਟ, ਬਹੁਤ ਸੋਹਣਾ ਲੱਗ ਰਿਹਾ। ਮਤਲਬ ਜਿੰਨਾ ਕਹਿ ਦੋ ਉਨਾ ਪਿਆਰਾ ਸੂਟ ਲੱਗ ਰਿਹਾ ਇਹ। ਟੋਟਲੀ ਸਾਰਾ ਹੈਂਡ ਵਰਕ ਦਾ ਕੰਮ ਆ, ਸਿੱਪੀ ਕੱਟ ਦੇਣਾ, ਆਪਣਾ ਆਰੀ ਵਰਕ ਹੋਇਆ ਹੋਇਆ, ਬਹੁਤ ਸੋਹਣਾ ਸੂਟ ਲੱਗ ਰਿਹਾ। ਇਹ ਦੇਖੋ ਸਾਰਾ ਫਰੰਟ ਹੋ ਗਈ ਆਪਣੀ ਇਹਦੀ, ਤੇ ਨਾਲ ਇਹਦੇ ਕੀ ਇਹ ਆਪਣੀਆਂ ਬਾਹਾਂ ਹੋ ਗਈਆਂ। ਇਹ ਬਾਹਾਂ ਤੇ ਫੁੱਲ ਹੈਵੀ ਕੰਮ ਹੋਇਆ। ਪਿਓਰ ਕਰੇਪ ਦੀ ਇਹਦੀ ਕੀ ਆ ਬਾਟਮ ਹੈ, ਤੁਸੀਂ ਬਾਟਮ ਦਾ ਕੰਮ ਵੀ ਚੈੱਕ ਕਰ ਸਕਦੇ ਹੋ। ਉੱਪਰ ਤੱਕ ਫੁੱਲ ਹੈਵੀ ਦੇਖੋ, ਇੱਥੇ ਤੱਕ ਆਪਣੀ ਬਾਟਮ ਹੈ, ਫੁੱਲ ਹੈਵੀ। ਦੇਖੋ ਬਹੁਤ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ। ਇਹਦੇ ਨਾਲ ਵੀ ਆਪਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਗਾ। ਇਹ ਦੇਖੋ ਪਿਓਰ ਔਰਗੈਂਜ਼ਾ ਦਾ ਦੁਪੱਟਾ, ਇਦਾਂ ਦੇਖੋ ਪਿਓਰ ਔਰਗੈਂਜ਼ਾ ਦੁਪੱਟਾ, ਸਾਰੇ ਦੁਪੱਟੇ 'ਚ ਆਪਣਾ ਵਰਕ ਹੋਇਆ ਹੋਇਆ। ਫੋਰ ਸਾਈਡ ਦੇਖੋ, ਪਹਿਲਾਂ ਤਾਂ ਇਹਦੇ ਫੋਰ ਸਾਈਡ ਦੁਪੱਟੇ ਦੇ ਵਰਕ ਆ, ਫਿਰ ਕਾਰਨਰ ਤੇ, ਫਿਰ ਸਾਰੇ ਫਰੰਟ, ਸਾਰੇ ਕਿਤੇ ਵਿੱਚ ਵਿੱਚ ਬੂਟੀ ਪਈ ਹੋਈ ਆ ਆਪਣੀ। ਇਹਦੇ ਦੁਪੱਟੇ ਦੀ ਸੇਮ ਹੀ ਆਪਾਂ ਉੱਦਾਂ ਪੱਟੀ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਆ। ਟੋਟਲੀ ਹੈਂਡ ਵਰਕ ਦਾ ਕੰਮ ਹੈ। ਇਹ ਦੇਖੋ, ਜੋ ਦੋ ਹੈਵੀ ਸੂਟ ਨੇ, ਇਹਨਾਂ ਨੂੰ ਸਾਨੂੰ ਘੱਟੋ ਘੱਟ 2.5-3 ਮਹੀਨੇ ਚਾਹੀਦੇ ਨੇ। ਤੁਸੀਂ ਕਿਸੇ ਵੀ ਕਲਰ ਤੇ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਸਾਡੇ ਅੱਜ ਦੀ ਜੋ ਨਿਊ ਕਲੈਕਸ਼ਨ ਸੀ ਪਸੰਦ ਆਈ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। Thank you.